ਜੀ, ਇਹ ਹੋਇਆ ਅੱਲੋਵਾਲ ਪਿੰਡ ਦਾ ਘਟਨਾ ਹੈ, ਇੱਥੇ ਡੀਲਰ ਸਕੂਲ ਲੱਗ ਗਈ ਹੈ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ, ਆਪਣਾ ਰੋਟੀ ਪਾਣੀ ਨੂੰ ਲੱਗੇ। ਇਹ ਭਰਾ ਸਾਡਾ ਚੱਲ ਗਿਆ ਸੀ ਕੰਮ ਤੇ, ਇਹਦਾ ਫੈਮਿਲੀ ਹੈ ਥੱਲੇ ਹਾਲੇ, ਤੇ ਉਹਨਾਂ ਨੇ ਚੌਲ ਮੰਨ ਲਓ ਚੜਾਇਆ ਸੀ ਗੈਸ ਦੇ ਉੱਤੇ, ਛੋਟਾ ਗੈਸ ਸੀ, ਤੇ ਚੜਾਇਆ ਤੇ ਮਤਲਬ ਹਜੇ ਗਰਮ ਵੀ ਨਹੀਂ ਹੋਇਆ ਤਾਂ ਉਹਨੇ ਚ ਨੂੰ ਪੈਪ ਨੂੰ ਅੱਗ ਲੱਗ ਗਈ। ਅੱਗ ਲੱਗ ਗਿਆ ਤੇ ਉਹ ਰੂਮ ਦੇ ਵਿੱਚ ਚਾਰ ਬੰਦੇ, ਤੇ ਉਹਨਾਂ ਨੇ ਸੋਚਿਆ ਫਿਰ ਕਦੀ ਬਾਹਰ ਸੁੱਟੀਏ।
ਥੱਲੇ
ਉਹ ਮੁੰਡਾ ਜਿਹੜਾ ਉਹਨਾਂ ਨੇ ਸੁੱਟਿਆ ਬਾਹਰ, ਬਾਹਰ ਸੁੱਟਿਆ ਤੇ ਇਹਨਾਂ ਦੀ ਫੈਮਿਲੀ ਸੀ ਬਾਹਰ। ਤੋਂ ਗੈਸ ਜਦੋਂ ਜਿੱਦਾਂ ਸੁੱਟਿਆ ਬਾਹਰ, ਖੁੱਲਾ ਏਰੀਆ, ਹਾਂਜੀ, ਬਾਹਰ ਸੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੋਏਗਾ ਸੋ ਹੋਏਗਾ।
ਸਿਲੰਡਰ ਬਾਹਰ ਸੁੱਟਤਾ?
ਉਹ ਮੌਕੇ ਤੇ ਹੀ ਬਲਾਸਟ ਹੋ ਗਿਆ।
ਹੂੰ।
ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਹੁਣ ਦੋ ਭਰਾ ਇਹ, ਇਹਨਾਂ ਦਾ ਬੀਵੀ, ਬੱਚਾ ਖੁਦ, ਇਹ ਸਾਰੇ ਜੰਗਲ 'ਚ ਆ ਗਏ ਤੇ ਹਾਂਜੀ, ਅੱਗ ਲੱਗ ਗਈ ਤੇ ਸਿਲੰਡਰ ਬਹੁਤ ਭਿਆਨਕ ਅੱਗ ਇੱਦਾਂ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ।
ਅੱਗ ਲੱਗ ਗਈ? ਕਿੰਨੀ ਕਿੰਨੀ ਕੁ ਭਿਆਨਕ ਅੱਗ ਸੀ? ਅੱਛਾ।
ਹਾਂਜੀ।
ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਆ?
ਹਾਂਜੀ, ਜਾਨ ਦਾ ਬਚਾਅ, ਪਰ ਨੁਕਸਾਨ ਜ਼ਿਆਦਾ ਇਹਨਾਂ ਦੇ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਉਹ ਮੁੰਡਾ ਹੈਗਾ ਕਿ ਇਹੋ ਮੁੰਡਾ, ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਪੰਜ।
प्रकाश, क्या करते हो?
काम करते हैं।
कौन सा?
मोल्डरिंग का काम।
अच्छा, तो क्या हुआ आज?
मैं सुबह उठा, चावल रखा ना और गैस बारा। आज मैं गया बड़े धोने, चावल धो के लाया, अब गैस में ऐथी धो लिया, पाइप से आग लग गया उधर। और उधर बाहर जब निकाला ना सिलेंडर और तुरंत फट गया। बाहर रूम से बाहर निकाल के फेंक दिया, फिर भी फट गया, तो सब लोग अगल बगल में था, वो सबको जल गया। अब यही समस्या है।
कितना रिस्की था, क्या माहौल बना फिर तब, कौन लेके आया हॉस्पिटल?
हॉस्पिटल भैया ने लेके आए।
ਕੀ ਨਾਮ ਹੈ ਜੀ ਤੁਹਾਡਾ?
हमारा ना मीना।
हाँ। क्या हुआ था?
जी, गैस से आग लग गया। पाँच लीटर वाला सिलेंडर था, वो लीक कर गया, आग लग गया, सिलेंडर फट गया।
कौन काम कर रहा था किचन में?
हम नहीं काम कर रहे थे, मेरा जिसका ऊपर नहीं लड़का गया था, उसका उसका रूम में हो गया।
हम्म, कितना नुकसान हो गया?
जी, पांच आदमी।
कितनी कितनी चोटें लगी?
बहुत ज्यादा, वो बच्चे के, मेरे बच्चा।
ਆ ਸਾਡੇ ਕੋਲ ਸ- ਤਕਰੀਬਨ ਸਵੇਰੇ ਨੌਂ ਵਜੇ ਐਸ ਡੀ ਐਚ ਬਟਾਲਾ ਵਿੱਚ ਪੰਜ ਪੇਸ਼ੈਂਟ ਆਏ ਆ, ਜੋ ਕਿ ਸਿਲੰਡਰ ਕਰਨ ਅ, ਫਟਣ ਕਾਰਨ ਬਰਨਸ ਦੇ ਨਾਲ ਆਏ ਸੀਗੇ। ਜਿਹੜੇ ਪੰਜ ਪੇਸ਼ੈਂਟ ਆ, ਉਹਨਾਂ ਦਾ ਨਾਮ ਹੈ ਅਨੰਤ, ਜੋ ਕਿ ਇੱਕ ਛੇ ਸਾਲ ਦਾ ਬੱਚਾ ਹੈ, ਪ੍ਰਤਾਪ ਅਠਾਰਾਂ ਸਾਲ ਦਾ ਬੰਦਾ ਹੈ, ਮੀਨਾ ਜੋ ਕਿ ਪੈਂਤੀ ਸਾਲ ਦੀ ਔਰਤ ਹੈ, ਰਾਜਵੰਸ਼ੀ ਜੋ ਕਿ ਤੀਹ ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋ ਕਿ ਵੀਹ ਸਾਲ ਦਾ ਬੰਦਾ ਹੈ। ਇਹ ਸਾਰੇ ਹੀ ਜਿਹੜੇ ਪੇਸ਼ੈਂਟ ਸੀ, ਇਹ ਬਰਨਸ ਦੇ ਨਾਲ ਆਏ ਸੀ। ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ, ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ। ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਂਗੇ।
ਮੈਮ, ਇਹਨਾਂ ਦੇ ਹਾਲਾਤ ਕਿਹੋ ਜਿਹੇ ਆ? ਮਤਲਬ ਬਹੁਤੇ ਹਾਲਾਤ ਮਾੜੇ ਤਾਂ ਨਹੀਂ?
ਨਹੀਂ, ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ, ਜੋ ਵਾਈਟਲ ਸਾਨੂੰ ਸ਼ੋਅ ਹੋਏ ਨੇ, ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ।
ਮੈਮ, ਆਪਣਾ ਨਾਮ?
ਆਪਣਾ ਉੱਪਰ।
ਮੈਂ ਡਾਕਟਰ ਆਂਚਲ ਹਾਂ, ਜੋ ਕਿ ਈਐਮਓ ਐਸਡੀਐਚ ਬਟਾਲਾ ਵਿੱਚ ਇਸ ਟਾਈਮ ਡਿਊਟੀ ਤੇ ਹੈਗੀ ਹਾਂ।